ਤੇ ਚੱਲੀ ਬਣਾਤਾ ਤੇ ਹਾਏ ਮੇਰਾ ਬੱਚਾ, ਹਾਏ ਪੁੱਤ, ਇੰਨੇ ਮੁਸੀਬਤਾਂ ਨਾਲ ਪਾਲਿਆ, ਤੇਰੀ ਮਾਂ ਮਰ ਗਈ। ਹਾਏ ਤੇਰੀ ਮਾਂ ਚਲੀ ਗਈ, ਮੈंने ਤੁਹਾਨੂੰ ਕਿਸ ਤਰ੍ਹਾਂ ਪਾਲਿਆ, ਮੇਰੀ ਮਾਂ ਨੇ ਕਿਵੇਂ ਪਾਲਿਆ? ਹਾਏ ਤੇਰੇ ਤੁਹਾਨੂੰ ਰਾਹ ਬਣਾਇਆ ਮੇਰੇ ਬੱਚੇ ਨੂੰ ਮਾਰ ਦੇ ਨੂੰ। ਹਾਏ ਤਾਂ ਪਹਿਲੀ ਮਾਂ ਵਾਲਾ ਬੱਚਾ। ਮੈਨੂੰ ਜਾਂਦੀ ਵਾਰ ਬੁਲਾ ਰਿਹਾ, ਤਿੰਨ ਦਿਨ ਹੋ ਗਏ ਦੇ ਨੂੰ। ਮੈਨੂੰ ਲੈ ਜਾ ਮਾਸੀ, ਤੂੰ ਆ ਜਾ ਮੇਰੇ ਮੈਨੂੰ। ਹਾਏ ਮੇਰੇ ਹਾਏ ਵੀਰੇ ਮੇਰਾ ਪਾਲੇ ਤੇ ਇੰਨੇ ਇੰਨੇ ਪਾਲੇ ਤੇ ਮਾਂ ਮਰ ਗਈ।
ਸਵੇਰੇ ਸਵੇਰੇ ਧੂਪ ਦਿੱਤੀ ਕੋਮਲ ਨੂੰ ਮੈਨੂੰ
ਅੱਗੇ ਦੇਖ ਰਿਹਾ ਸੀਗਾ।
ਕਿ ਲੱਗਣੇ ਨੂੰ।
ਤੁਹਾਡੇ ਮੁੰਡੇ ਨੂੰ ਕੀ ਕਹਿ ਕੇ ਲੈ ਕੇ ਗਏ ਸੀਗੇ?
ਉਹਨੇ ਕਹਿ ਕੇ ਨੂੰ ਬੁਲਾ ਕੇ ਲਿਆ ਕਿ ਮੇਰੇ ਬੱਚੇ ਨੂੰ ਵੀ ਆ ਜਾ ਬਈ, ਤੈਨੂੰ ਕਬਾਬ।
ਤੁਹਾਡਾ ਬੇਟਾ ਅਕਸਰ ਪਹਿਲਾਂ ਵੀ ਉਹਦੇ ਨਾਲ ਜਾਇਆ ਕਰਦਾ ਸੀ?
ਨਹੀਂ ਜੀ, ਪਹਿਲਾਂ ਮਤਲਬ ਕਿ ਉਹਦੇ ਨਾਲ। ਮੇਰਾ ਨਾਮ ਪਾਲ ਸਿੰਘ ਹੈ ਜੀ।
ਪਾਲ ਸਿੰਘ ਜੀ, ਕੀ ਗੱਲ ਹੋਈ ਉਹ ਇਕੱਠੇ ਹੋਏ ਥਾਣੇ ਦੇ ਬਾਹਰ?
ਮੇਰਾ ਬੱਚਾ ਗੋਲੀ ਮਾਰ ਕੇ ਮਾਰਤਾ ਜੀ ਰਾਤ।
ਕਿਹੜੀ ਜਗ੍ਹਾ ਰਹਿੰਦਾ ਸੀ?
ਇਹ ਸੰਜੇ ਕਲੋਨੀ ਜੀ।
ਮਹਿੰਦਰਾ ਕਲੋਨੀ।
ਕੀ ਗੱਲ ਹੋਈ ਹੈ?
ਕੁਛ ਨਹੀਂ ਜੀ, ਮੇਰਾ ਬੱਚਾ ਕੰਮ ਤੋਂ ਆਇਆ ਜੀ, ਉਹਦੇ ਯਾਰ ਦੋਸਤ ਉਹਨੂੰ ਘਰੋਂ ਬੁਲਾ ਕੇ ਲੈ ਗਏ ਜੀ, ਜਿਨ੍ਹਾਂ ਨੇ ਮਾਰਿਆ ਜੀ। ਉੱਥੇ ਕੋਈ ਫੰਕਸ਼ਨ ਫੰਕਸ਼ਨ ਹੋਣਾ ਜੀ, ਉੱਥੇ ਮੇਰੇ ਬੱਚੇ ਨਾਲ ਰੰਜਿਸ਼ ਕੱਢ ਕੇ ਕੋਈ ਗੋਲੀ ਮਾਰੀ ਜੀ ਮੇਰੇ ਬੱਚੇ ਦੇ।
ਕੋਈ ਪਹਿਲਾਂ ਲੜਾਈ ਸੀ?
ਕੋਈ ਲੜਾਈ ਨਹੀਂ ਜੀ, ਮੇਰਾ ਬੱਚਾ ਕੰਮ ਤੇ ਆਂਦਾ ਸੀ ਜੀ, ਕੰਮ ਤੇ ਜਾਂਦਾ ਸਿੱਧਾ ਜੀ। ਦਸਵੀਂ ਚ ਸਾਢੇ ਕੁ ਸਤਾਰਾਂ ਸਾਲ ਉਮਰ ਹੈ ਜੀ ਮੇਰੇ ਬੇਟੇ ਦੀ।
ਉਮਰ ਹੈ ਜੀ ਬੱਚੇ ਦੀ? ਕਿੰਨੇ ਚਿਰ ਤੋਂ ਜਾਂਦੇ ਜਿਹਨਾਂ ਨੇ ਫੇਰ ਮਾਰਿਆ, ਉਹ ਕਿੰਨੇ ਚਿਰ ਤੋਂ?
ਇਹ ਪਤਾ ਇਕੱਠੇ ਹੀ ਹੈ ਜੀ, ਮਹੱਲੇਦਾਰੀ ਦਾ ਕੰਮ ਹੈ ਜੀ, ਉੱਥੇ ਹੀ ਰਹਿੰਦੇ ਸੀ ਜੀ, ਉੱਥੇ ਪਤਾ ਹੀ ਨਹੀਂ ਸੀ ਜੀ ਇਹ ਕੰਮ ਹੋ ਚੁੱਕਾ ਜੀ ਸਾਨੂੰ।
ਜਿਹਨਾਂ ਨੇ ਮਾਰਿਆ ਉਹ ਕਿੱਥੇ ਸੀ?
ਉਹ ਇਸ ਟਾਈਮ ਅੰਦਰ ਨੇ ਜੀ, ਥਾਣੇ ਅਸੀਂ ਰਪਟ ਲਿਖਾਈ ਹੋਈ ਹੈ ਜੀ।
ਥਾਣੇ ਫੜ ਲਿਆ ਔਰ ਜਿਹਨਾਂ?
ਹਾਂ, ਉਹਨਾਂ ਨੂੰ ਅਰੈਸਟ ਕਰ ਲਿਆ ਜੀ ਥਾਣੇ ਨੇ ਜੀ ਇਸ ਟਾਈਮ ਉਹ। ਸਾਨੂੰ ਇਨਸਾਫ ਚਾਹੀਦਾ ਜੀ, ਅਸੀਂ ਗਰੀਬ ਬੰਦੇ ਆ, ਮੇਰਾ ਬੱਚਾ ਨਜਾਇਜ਼ ਮਾਰਿਆ ਗਿਆ ਜੀ। ਇਹ ਮੇਰੀ ਤੁਹਾਡੇ ਮੀਡੀਆ ਅੱਗੇ ਵੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਜੀ, ਅਸੀਂ ਗਰੀਬ ਬੰਦੇ ਆ, ਸਾਨੂੰ ਇਨਸਾਫ ਚਾਹੀਦਾ।
ਆਕਾਸ਼ਦੀਪ ਵੀਰੇ।
ਆਕਾਸ਼ ਜੀ, ਜਿਹੜੀ ਡੈਥ ਹੋਈ ਬੱਚੇ ਦੀ, ਕਿੰਨੀ ਕਿੰਨੀ ਉਮਰ ਹੈ, ਕਿਵੇਂ ਜਾਂਦੇ ਹੋ?
ਵੀਰੇ ਸਤਾਰਾਂ, ਉਹ ਸਤਾਰਾਂ ਸਾਲਾਂ ਦਾ।
ਕੀ ਹੋਇਆ ਉਹਦੇ ਨਾਲ?
ਉਹਦੇ ਨਾਲ ਵੀਰੇ ਧੱਕਾ ਲੈ ਕਰਿਆ ਉਹਨਾਂ ਨੇ, ਚੌਂਕ ਚੋਂ ਲੈ ਕੇ ਗਏ ਆ ਬੁਲਾ ਕੇ।
ਕੌਣ ਕੌਣ ਸੀ ਉਹ?
ਚਾਹਤ ਆ, ਪਾਚੀ ਆ, ਇੱਕ ਦਾ ਮੁੰਡੇ ਦਾ ਨਾਮ ਹੋਰ ਆ, ਉਹ ਭੁੱਲ ਗਿਆ ਵੀਰੇ ਮੈਂ। ਧੱਕੇ ਨਾਲ ਹੀ ਲੈ ਕੇ ਜਾਂਦੇ ਤੇ ਇਹਨੂੰ, ਨ- ਨਸ਼ੇੜੀਆਂ ਇੱਕ ਨੰਬਰ ਦੇ ਸਾਰੇ, ਤੇ ਉਹਨਾਂ ਦੀ ਜਨਾਨੀਆਂ ਵੀ ਨਹੀਂ ਕੁਝ ਕਹਿੰਦੀਆਂ ਉਹਨਾਂ ਨੂੰ।
ਜਨਾਨੀਆਂ ਵੀ ਐਸੀਆਂ ਨਿਕਲੀਆਂ ਵੀ ਅਸੀਂ ਜਵਾਕਾਂ ਨੂੰ ਟਕਾਈਏ। ਸਾਰਾ ਏਡਾ ਬੜਾ ਜਿਹਦੇ ਇੰਨਾ ਬੜਾ ਕੰਮ ਹੋਗਾ ਉੱਥੇ ਜਨਾਨੀਆਂ ਉਹਨਾਂ ਦੀ ਸਾਰੀਆਂ ਘਰੇ ਦੀਆਂ ਵੀਰੇ।
ਨਜਾਇਜ਼ ਪਿਸਟਲ।
ਨਜਾਇਜ਼ ਪਿਸਟਲ ਦੀ ਉਹਨਾਂ ਲਵੇ, ਪਤਾ ਨਹੀਂ ਕੀ ਕਰਿਆ ਮੇਰੇ ਭਾਈ ਨਾਲ, ਨਜਾਇਜ਼ ਮਾਰਿਆ, ਪਤਾ ਨਹੀਂ ਕੀ ਖੁੰਦਕਬਾਜੀ ਕੱਢੀਆਂ ਉਹਨਾਂ ਨੇ।
ਹੁਣ ਕਿਵੇਂ ਦੀ ਕਾਰਵਾਈ ਚੱਲਦੀ ਹੈ?
ਕਾਰਵਾਈ ਵੀਰੇ ਸਾਨੂੰ ਤਾਂ ਇਨਸਾਫ਼ ਚਾਹੀਦਾ।
ਤੁਹਾਨੂੰ ਕਿੰਨੇ ਵਜੇ ਦਾ ਚੱਲੇ ਉਹਦੀ ਗੋਲੀ ਚੱਲੀ ਹੈ ਮੋਟਰ, ਕਿੰਨੇ ਵਜੇ ਪਤਾ ਚੱਲਿਆ?
ਸਾਨੂੰ ਤਾਂ ਭਾਈ ਘੰਟਾ ਹੋ ਗਿਆ ਦੀ ਉਹਦੀ ਡੈਥ ਨੂੰ ਹੋਈ ਨੂੰ। ਸਾਨੂੰ ਤਾਂ ਬਾਅਦ ਚ ਦੱਸਿਆ ਇਹਨਾਂ ਨੇ, ਰਜਿੰਦਰਾ ਸਿੱਟਿਆ ਏ ਉੱਥੇ। ਸਾਨੂੰ ਤਾਂ ਘਰੇ ਆ ਕੇ ਬਾਅਦ ਚ ਦੱਸਿਆ ਵੀ ਕਹਿੰਦੇ ਤੇਰਾ ਭਾਈ ਦੇ ਗੋਲੀ ਵੱਜੀ ਆ।
ਇਹ ਨਹੀਂ ਪਤਾ ਚੱਲਿਆ ਕਾਰਨ ਕੀ ਹੈ ਲੜਾਈ ਦਾ?
ਕਾਰਨ ਕੋਈ ਨਹੀਂ ਹੈਗਾ ਜੀ, ਬਰਗਰ ਖਾਣ ਗਿਆ ਦੀ ਬਾਹਰ, ਉੱਥੇ ਚੌਂਕ 'ਚ ਰੇਹੜੀ ਲੱਗਦੀ ਹੈ ਸਾਡੇ, ਉੱਥੇ ਚੌਂਕ 'ਚੋਂ ਲੈ ਕੇ ਗਏ ਆ ਜੀ ਇਹਨੂੰ।
ਕੀ ਤੁਹਾਨੂੰ ਸੂਚਨਾ ਮਿਲੀ ਸੀਗੀ, ਕਿੰਨੇ ਵਜੇ ਦੀ ਜਿਹੜੀ ਘਟਨਾ?
ਸਾਨੂੰ ਦੇਰ ਰਾਤ ਤੱਕ ਰਜਿੰਦਰਾ ਹਸਪਤਾਲ ਤੋਂ ਇਤਲਾਹ ਮਿਲੀ ਸੀ ਵੀ ਇੱਕ ਵੀਰੂ ਪੁੱਤਰ ਪਾਲੀ ਵਾਸੀ ਨਿਊ ਮੰਦਰਾ ਕਲੋਨੀ ਪਟਿਆਲਾ ਦਾ ਲੜਕਾ, ਉੱਨੀ ਸਾਲ ਉਮਰ ਦੀ, ਵੀ ਉਹਦੀ ਗਨ ਸ਼ਾਟ ਕਰਕੇ ਡੈਥ ਹੋਈ ਹੈ ਤੇ ਅਸੀਂ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ, ਪਰਚਾ ਦਰਜ ਕਰਕੇ।
ਕਿੰਨੇ ਦੀ ਡੈੱਡ ਬੋਡੀ ਕਿੱਥੋਂ ਮਿਲੀ ਹੈ ਜੀ?
ਇਹ ਸਾਨੂੰ ਰਜਿੰਦਰਾ ਹਸਪਤਾਲ ਤੋਂ ਇਤਲਾਹ ਮਿਲੀ ਹੈ, ਉੱਥੇ ਬਰੋਡਡ ਪਹੁੰਚੀ ਹੈ।
ਅੱਛਾ ਜੀ, ਤੇ ਸਰ ਕਿਹਦੇ ਦੁਆਰਾ ਉੱਥੇ ਜਮ੍ਹਾਂ ਕਰਵਾਇਆ ਗਿਆ ਸੀ ਇਹ ਲੜਕੇ ਨੂੰ ਜਿਹੜਾ ਉੱਥੇ ਭਰਤੀ ਕਰਵਾਇਆ ਗਿਆ?
ਇਹ ਆਪ ਹੀ ਲੈ ਕੇ ਨੇ, ਉਹਨਾਂ ਦੇ ਵਾਰਸ ਲੈ ਕੇ ਨੇ, ਕੋਈ ਹੁਣ ਅਸੀਂ ਵੈਰੀਫਾਈ ਕਰਾਂਗੇ ਜਾ ਕੇ ਬਿਆਨ ਲੈ ਕੇ, ਉਹ ਸਾਰੀ ਪੜਤਾਲ ਰਜਿੰਦਰਾ ਹਸਪਤਾਲ ਜਾ ਕੇ ਬਿਆਨ ਲਿਖਾਂਗੇ। ਜਿਵੇਂ ਬਿਆਨ ਲਿਖਾਣਗੇ ਉਸ ਹਿਸਾਬ ਨਾਲ ਪੂਰੀ ਕਾ- ਕਾਰਵਾਈ ਕੀਤੀ ਜਾਏਗੀ।
ਕਿੰਨੇ ਗਨ ਸ਼ਾਟ ਲੱਗੇ ਜੀ ਬੱਚੇ ਨੂੰ?
ਇਹ ਜਾ ਕੇ ਮੈਡੀਕਲ ਰਿਪੋਰਟ 'ਚ ਜਿੰਨੇ ਆਣਗੇ ਉਹ ਮੁਲਾਜ਼ਾ ਕਰਕੇ ਦੇਖਾਂਗੇ।
ਪਰਿਵਾਰ ਵੱਲੋਂ ਕੋਈ ਦੱਸਿਆ ਗਿਆ ਜੀ ਕਿਹਨਾਂ ਨੇ ਮਾਰੇ?
ਨਹੀਂ, ਅਜੇ ਤੱਕ ਕੋਈ ਅਜੇ ਤੱਕ ਪਰਿਵਾਰ ਦੀ ਸਟੇਟਮੈਂਟ ਲੈਣੀ ਹੈ। ਪਰਿਵਾਰ ਦੀ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਜਿੰਨੇ ਵੀ ਜ- ਨਾਲ ਆਣਗੇ ਦੋਸ਼ੀ, ਉਹਨਾਂ ਨੂੰ ਜਲਦੀ ਟ੍ਰੇਸ ਕਰ ਲਾਂਗੇ।
ਉਮਰ ਕਿੰਨੀ ਹੋ ਗਈ ਮੁੰਡੇ ਦੀ ਲੱਗਦੀ?
ਉਮਰ ਦੀ ਉੱਨੀ ਕੁ ਸਾਲ ਦੇ ਕਰੀਬ ਹੈ।
ਕੰਮ ਕੀ ਕਰਦਾ ਸੀ, ਕੁਛ ਹੈ?
ਇਹ ਪੜ੍ਹਦਾ, ਪਤਾ ਲੱਗਿਆ ਪੜ੍ਹਦਾ ਸੀ ਦਸਵੀਂ ਕਲਾਸ 'ਚ।
ਕੁਝ ਰਾਉਂਡ ਅਪ ਕੀਤੇ ਕੁਝ ਮੁੰਡੇ?
ਨਹੀਂ, ਅਜੇ ਤੱਕ ਕੋਈ ਨਹੀਂ, ਤੇ ਤਫਤੀਸ਼ ਅਜੇ ਚ- ਸ਼ੁਰੂ ਹੋਣੀ ਹੈ।
ਕੁਝ ਗੱਲ ਕੀਤੀ ਹੋਗੀ ਪਰਿਵਾਰ ਨਾਲ, ਕਿਹਦੇ ਨਾਲ ਗਿਆ ਸੀ, ਕੀ ਕੋਈ?
ਨਹੀਂ, ਪਰਿਵਾਰ ਨਾਲ ਜੇ ਗੱਲ ਕਰਨੀ ਹੈ, ਪਰਿਵਾਰ ਵਾਲੇ ਆਏ ਨੇ, ਪਰਿਵਾਰ ਦੇ ਬਿਆਨ ਲੈ ਕੇ ਜੋ ਕ- ਬਿਆਨ ਲਾਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਠੀਕ ਹੈ।